ਜਿਹੜੇ ਦਾਅਵੇ ਕਰਦੇ ਆ ਵੀ ਅਸੀਂ ਸਿੱਖੀ ਦੀ ਗੱਲ ਕਰ ਰਹੇ ਆ, ਅਸੀਂ ਲੜਾਈ ਨਹੀਂ ਕਰਾਉਣਾ ਚਾਹੁੰਦੇ, ਉਹ ਅਗਲੇ ਉਹਨਾਂ ਨਾਲ ਬਹਿੰਦੇ ਆ ਜਾ ਕੇ। ਜਿਨ੍ਹਾਂ ਨੂੰ ਬਾਬਾ ਨਾਨਕ ਉਸ ਦਿਨ ਵੀ ਚੁੱਭਦਾ ਰਿਹਾ ਸੀ, ਅੱਜ ਵੀ ਚੁੱਭਦਾ ਹੈ, ਅਗਲੇ ਉਹਨਾਂ ਨਾਲ ਗਲਵੱਕੜੀਆਂ ਪਾ ਰਹੇ, ਉਹਨਾਂ ਤੋਂ ਸਰੋਪੇ ਪਵਾ ਰਹੇ ਆ ਜਾ ਕੇ। ਗੱਲ ਨੂੰ ਸਮਝਣਾ ਚਾਹੀਦਾ। ਬੈਠੀਏ ਕਿਹਨਾਂ ਨਾਲ ਜੀ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਪੂਰਨ ਭਰੋਸਾ ਹੀ ਹੈ ਨਹੀਂ। ਜਿਹੜੇ ਮਿੰਟਾਂ 'ਚ ਕਹਿ ਦਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਤਾਂ ਅਧੂਰਾ ਹੈ, ਉਹਨਾਂ ਨੂੰ ਸਹੀ ਕਰਨ ਦੇ ਲਈ ਅਗਲੇ ਆਪਣਿਆਂ ਤੇ ਵਾਰ ਕਰ ਦਿੰਦੇ ਆ ਵੀ ਉਹ ਨਾ ਰੁੱਸ ਜਾਣ ਕਿਤੇ ਉੱਪਰਲੇ, ਤੇ ਆਪਦਾ ਭਾਵੇਂ ਇਤਿਹਾਸ ਖਰਾਬ ਹੋ ਦਿੰਦਾ ਹੋਵੇ, ਆਪਦੀ ਭਾਵੇਂ ਗੁਰਮਤ ਦੀ ਵਿਚਾਰਧਾਰਾ ਨੁੱਕਰੇ ਲੱਗਦੀ ਹੋਵੇ, ਕੋਈ ਫਰਕ ਨਹੀਂ ਹੈ। ਆ ਪਿਛਲੇ ਦਿਨੀ ਥੋੜਾ 2-4 ਦਿਨ ਹੋਇਆ, ਉਹ ਬੜਾ ਪ੍ਰਚਲਿਤ ਹੋਇਆ ਬਾਬਾ, ਪੰਜਾਬ ਦੇ ਵੀ ਲੋਕ ਬੜੇ ਉਹਦੇ ਕੋਲ ਜਾਂਦੇ ਆ, ਬਗੇਸ਼ਵਰ ਧਾਮ ਵਾਲਾ ਬਾਬਾ ਇੱਕ ਗੱਪ ਜੇ ਬੜੇ ਮਾਰਦਾ, ਉਹ ਕਹਿੰਦਾ ਜਿਹੜਾ ਮਨ ਦੀਆਂ ਪੜ੍ਹਦਾ, ਹਿੰਦੀ ਉਹ ਰਲੌਟੀ ਦੀ ਭਾਸ਼ਾ ਬੋਲਦਾ, ਧਾਮ ਵੱਡਾ ਬਣਾਇਆ ਹੋਇਆ ਉਹਦਾ, ਛਾਲਾਂ ਜਿਹੀਆਂ ਮਾਰਦਾ। ਹੁਣ ਉਹਨੇ ਪਿਛਲੇ ਦਿਨ ਹੀ ਇੱਕ ਗੱਲ ਕਹੀ ਸੀ, ਹਾਲਾਂਕਿ ਇਹ ਵਿਚਾਰਧਾਰਾ ਬੜੀ ਪੁਰਾਣੀ ਸੀ, ਇਹ ਵਿਚਾਰਧਾਰਾ ਅਗਲਿਆਂ ਨੇ ਬਹੁਤ ਟਾਈਮ ਪਹਿਲਾਂ ਕਹਿ ਦਿੱਤੀ ਸੀ। ਹੁਣ ਉਹਨੇ ਪਿਛਲੇ ਦਿਨੀ ਵੀਡੀਓ ਦੀ ਵਾਇਰਲ ਹੋਈ, ਉਹਨੇ ਇੱਕ ਗੱਲ ਕਹੀ ਸੀ, ਕਹਿੰਦੇ ਵੀ ਉਹਨਾਂ ਨੇ ਕਹਿੰਦੇ ਅਸੀਂ ਬਾਬਰੀ ਮਸਜਿਦ ਢਾਹ ਕੇ ਮੰਦਿਰ ਬਣਾ ਲਿਆ, ਕਿਉਂਕਿ ਬੜਾ ਕੁਛ ਇਹੋ ਜਿਹਾ ਚੱਲ ਰਿਹਾ ਇੱਥੇ, ਪੁਰਾਣੀਆਂ ਇਮਾਰਤਾਂ ਖਤਮ ਕਰਕੇ ਮਸੀਤਾਂ ਢਾਹ ਕੇ ਅਗਲੇ ਥੱਲਿਓਂ ਮੰਦਿਰ ਕੱਢ ਰਹੇ ਆ। ਹੁਣ ਅਗਲਿਆਂ ਦਾ ਜ਼ੋਰ ਇਸ ਗੱਲ ਤੇ ਲੱਗਿਆ, ਜਿਹੜਾ ਅੰਮ੍ਰਿਤਸਰ ਦਰਬਾਰ ਸਾਹਿਬ ਸਾਡਾ ਬਣਿਆ, ਉਹ ਕਹਿੰਦੇ ਹੈ ਵਿਸ਼ਨੂੰ ਦਾ ਮੰਦਿਰ, ਕਹਿੰਦੇ ਇਹਦੇ ਥੱਲੋਂ ਵਿਸ਼ਨੂੰ ਦਾ ਮੰਦਿਰ ਨਿਕਲੂਗਾ। ਹੁਣ ਉਹ ਪਿਛਲੇ ਦਿਨੀ ਉਹਨੇ ਗੱਲ ਉੱਥੇ ਕਹਿਤੀ, ਕਹਿੰਦਾ ਜਿਹੜਾ ਹਰੀ ਹਰਮੰਦਰ ਹੈ, ਕਿਉਂਕਿ ਉਹਨਾਂ ਮੁਤਾਬਕ ਹਰਮੰਦਰ ਹੈ, ਹਾਲਾਂਕਿ ਉਹਨੂੰ ਦਰਬਾਰ ਸਾਹਿਬ ਕਹਿੰਦਾ, ਹਰਮੰਦਰ ਸਾਹਿਬ ਨਹੀਂ ਹੈਗਾ। ਦਰਬਾਰ ਸਾਹਿਬ ਆਪ ਤੋਂ ਉਹਨੇ ਇਹ ਗੱਲ ਕਹੀ ਹੈ, ਕਹਿੰਦਾ ਜਿਹੜਾ ਹਰਮੰਦਰ ਹੈ ਇਹ ਵੀ ਵਿਸ਼ਨੂੰ ਦਾ ਮੰਦਿਰ ਹੈ, ਇੱਥੇ ਕਹਿੰਦਾ ਕਿਸੇ ਤਰੀਕੇ ਕਰਕੇ ਸਾਡੀ ਜਿਹੜੀ ਆਰਤੀ ਪੂਜਾ ਰੁਕੀ ਹੋਈ ਹੈ ਸ਼ੁਰੂ ਹੋ ਜਾਣੀ ਚਾਹੀਦੀ ਹੈ ਹੁਣ। ਕਹਿੰਦਾ ਕਮਾਲ ਦੀ ਗੱਲ ਹੈ, ਕੋਈ ਨਹੀਂ ਬੋਲਿਆ, ਕੋਈ ਬੋਲਣ ਵਾਲਾ ਨਹੀਂ। ਤੇ ਸਾਡੇ ਸਿੱਖੀ ਲਿਬਾਸ ਦੇ ਵਿੱਚ ਇੱਕ ਬਾਬਾ ਜਾਏ, ਚੋਲਾ ਪਾਇਆ, ਉਹਦੇ ਮੱਥੇ ਟਿੱਕੇ ਵੀ ਲਾਏ ਹੁੰਦੇ, ਬੜੇ ਪਖੰਡ ਕਰਦਾ ਉਹ। ਕੱਲ ਗਲਵੱਕੜੀਆਂ ਪਾ ਰਿਹਾ ਸੀ ਉਹਨੂੰ ਜਾ ਕੇ, ਕਹਿੰਦਾ ਵੀ ਆਪਣਾ ਤਾਂ ਨੌ ਮਾਸ ਦਾ ਰਿਸ਼ਤਾ, ਕਹਿੰਦਾ ਸਨਾਤਨ ਦੇ ਨਾਲ ਸਾਡਾ ਤਾਂ, ਕਹਿੰਦਾ ਸਾਡਾ ਤਾਂ ਰਿਸ਼ਤਾ ਹੈ, ਕਹਿੰਦਾ ਗੁਰੂ ਸਾਹਿਬ ਨੇ ਤਾਂ ਰੱਖਿਆ ਕੀਤੀ ਹੈ ਮੰਦਰਾਂ ਦੀ, ਗੁਰੂ ਸਾਹਿਬ ਨੇ ਤਾਂ ਧਾਰਮਿਕ ਸਥਾਨਾਂ ਦੀ ਰੱਖਿਆ। ਮਤਲਬ ਕਿ ਇਹ ਸੋਚ ਸਾਨੂੰ ਸਿਖਾਈ ਜਾ ਰਹੀ ਹੈ ਵੀ ਅਸੀਂ ਤਾਂ ਇਸ ਮੁਲਕ ਦੀ ਜਾਂ ਇਸ ਵਿਚਾਰਧਾਰਾ ਦੀ ਰਾਖੀ ਕਰਨ ਵਾਸਤੇ ਪੈਦਾ ਹੋਏ ਹਾਂ, ਸਾਨੂੰ ਇਹ ਦੱਸਿਆ ਜਾ ਰਿਹਾ। ਅਗਲੇ ਸਾਡੇ ਤੇ ਚੜ੍ਹ ਕੇ ਆ ਰਹੇ ਆ, ਸਾਡੇ ਧਾਰਮਿਕ ਸਥਾਨਾਂ ਨੂੰ ਖਾਂਦੇ ਜਾ ਰਹੇ ਆ, ਕਿਵੇਂ ਨਾ ਕਿਵੇਂ ਕਰਕੇ ਉਹ ਅਗਲੇ ਕਾਬਜ਼ ਹੁੰਦੇ ਜਾ ਰਹੇ ਆ। ਪਟਨਾ ਸਾਹਿਬ, ਹਜ਼ੂਰ ਸਾਹਿਬ ਅਗਲਿਆਂ ਨੇ ਪੂਰਨ ਤੌਰ ਤੇ ਆਪਦੇ ਕਬਜ਼ੇ 'ਚ ਕਰ ਲਏ ਹੈ।
ਨਿਸ਼ਾਨਾ ਉਹਨਾਂ ਦਾ ਦਰਬਾਰ ਸਾਹਿਬ ਤੇ ਅੰਮ੍ਰਿਤਸਰ। ਉਹ ਜ਼ੋਰ ਲਾ ਰਹੇ ਆ ਵੀ ਇਹ ਸਾਡਾ ਮੰਦਿਰ ਹੈ। ਹਾਲਾਂਕਿ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਵੇਲੇ ਗੁਰੂ ਅਮਰਦਾਸ ਸਾਹਿਬ ਨੇ ਇਹ ਧਰਤੀ ਮੁੱਲ ਖਰੀਦ ਕੇ ਇੱਥੇ ਨਗਰ ਵਸਾਇਆ ਹੈ। ਅੰਮ੍ਰਿਤਸਰ ਸ਼ਹਿਰ ਤੁਹਾਡਾ ਕੀ ਹੈ ਭਾਈ ਇਹਦੇ 'ਚ? ਪਿਛਲੇ ਦਿਨੀ ਵੀ ਮੈਂ ਇਹ ਗੱਲ ਕੀਤੀ ਸੀ ਵੀ ਅਗਲੇ ਵਿਚਾਰਧਾਰਾ ਇਹੋ ਜੀ ਸਾਡੇ ਵਿੱਚ ਬਣਾਉਣੀ ਜਾਣਦੇ ਐ, ਬਣਾ ਰਹੇ ਐ। ਬੀਬੀ ਰਜਨੀ ਦੀ ਕਹਾਣੀ ਦੇ ਮੁਤਾਬਕ ਵੀ ਇਹ ਜਿਹੜੀ ਛਪੜੀ ਹੈ, ਇਹ ਮਹਾਭਾਰਤ ਵੇਲੇ ਦੀ ਹੈ, ਉੱਥੋਂ ਸਰੋਵਰ ਬਣਿਆ। ਫਿਰ ਅਗਲੇ ਕਹਿੰਦੇ ਵੀ ਇੱਥੇ ਮੰਦਿਰ ਵੀ ਸਾਡਾ ਹੈ। ਉਹ ਉਸ ਚੀਜ਼ ਤੇ ਟਿਕ ਲਾਉਣਾ ਚਾਹੁੰਦੇ ਆ, ਉਸ ਚੀਜ਼ ਨੂੰ ਸਹੀ ਕਰਨਾ ਚਾਹੁੰਦੇ ਵੀ ਹਾਂਜੀ, ਇਹ ਮੰਦਿਰ ਸੀ ਪਹਿਲਾਂ, ਇਹ ਸਾਡਾ ਇੱਥੇ ਧਾਰਮਿਕ ਸਥਾਨ ਸੀ, ਇਹਦੇ ਬਾਅਦ ਚ ਸਿੱਖਾਂ ਨੇ ਗੁਰਦੁਆਰਾ ਬਣਾਇਆ। ਕਿੱਥੇ ਜਾਓਗੇ ਜੀ? ਅੱਛਾ।